ਓਏ ਪਾਪੀਓ, ਓਏ ਪਾਪੀਓ, ਉਹ ਸਮਝ ਗਏ ਗੱਲ ਮੇਰੀ ਵੀ ਇਹ ਗਾਲਾਂ ਕੱਢੂ।
ਓਏ ਬੱਚੇ ਧੁੱਪ ਚ ਓਏ।
ਉਹ ਕੰਜਰੋ, ਉਹ ਤੱਪ ਗਏ।
ਨਹੀਂ, ਇਹ ਤਾਂ ਉਹ ਚੱਕ ਕੇ ਪੁੱਤ ਖੜਾ।
ਓਏ ਇਹਨਾਂ ਨੂੰ ਉੱਥੇ ਲਾ ਦੇ ਓਏ, ਓਏ ਮੂਰਖਾ।
ਨਹੀਂ, ਇੱਥੇ ਹੋ ਜਾਊਗਾ।
ਆਦੇ ਰਾਜੂ ਆ ਸਾਹਮਣੇ ਵਾਲੀਆਂ ਪੱਠਾਂ ਆ ਕਰਦੀ ਉਰਾ ਨੂੰ ਅਮਰੀਕਾ।
ਲੈ ਉਹਨਾਂ ਫੜ ਕੇ ਆ ਫੜਾ ਕਾਲੀ ਜੀ ਦਿਖਾਈ
ਦੇਖੀ ਬੱਚਾ, ਮੈਨੂੰ ਯਾਰ ਟੋਪੀ ਲਾਉਣੀ ਪਊ, ਇਹਦੀ ਗੱਲ ਨਹੀਂ ਬਾਤ ਨਹੀਂ। ਅੱਜ ਟੋਪੀ ਨਹੀਂ ਤੇਰੀ ਕੁਛ ਦੇਖਣ ਦਿੰਦੀ।
ਬਾਈ, ਆ ਦੇਖ ਓਏ ਕਾਲੀ।
ਆ ਆਏ ਸਿੰਗ ਮੁੜੇ ਹੁਣ ਨਾ ਆਏ ਜਿਵੇਂ ਆ ਸਿੰਘ।
ਇਹ ਤਾਂ ਮੁੜ ਜਾਣਗੇ ਵੀਰੇ, ਹਜੇ ਤਾਂ ਬੱਚੀਆਂ ਨੇ ਇਹ।
ਖੀਰੀਆਂ ਨੇ ਯਾਰ, ਇਹ ਸਿੰਘ ਤਾਂ ਕਿਵੇਂ ਨਹੀਂ ਮੋੜਨੀਆਂ।
ਸਿੰਘਾਂ ਨੂੰ ਤਾਂ ਐਡੀ ਗੱਲ ਕੁਛ ਨਹੀਂ, ਸਿੰਘ ਤਾਂ ਇਹਦੇ ਪਤਲੇ ਨੇ, ਹੌਲੀ ਹੌਲੀ ਬਹਿ ਬਹਿ ਕੇ ਮੁੜਨਗੇ ਬਾਈ। ਧੁੱਪਿਓ ਰਹਿੰਦਾ ਰਾਜੂ।
ਕੋਈ ਨਹੀਂ, ਕੋਈ।
ਤੁਸੀਂ ਆ ਪੱਠ ਦਿਖਾਇਆ ਯਾਰ ਮੈਨੂੰ ਫੜ ਕੇ, ਕਿਹੜੇ ਦੀ ਉਰਾਂ ਆ ਕਾਲੀ ਉਰਾਂ ਜੋ ਬਾਈ ਛਾਵੇਂ ਆ ਕਾਲੀ।
ਕਿਹੜੀ ਬੋਲੋ ਬਾਈ, ਉਹੀ ਗੱਲ।
ਦੰਦ ਦਿਖਾਈ, ਖੀਰੀ ਹੈ ਫਿਰ ਤਾਂ ਗੱਲੇ ਬਣ ਗਈ।
ਖੀਰੀ ਆ ਵੀ।
ਲਓ ਜੀ, ਕੱਚੀ ਆ ਜਮਾ,
ਹਾਂ ਓਏ, ਹੈ ਤਾਂ ਦੰਦ ਨਹੀਂ।
ਉਹ ਦੋਏ ਭੈਣਾਂ ਨੇ, ਉਹ ਵੀ ਖੀਰੀ ਆ ਇਹਦੇ ਨਾਲ ਡੱਬੀ।
ਥਾਣ ਥਾਣ
ਇੱਕ ਬੱਕਰੀ ਦੀ ਨੇ।
ਇੱਕ ਦੀਆਂ ਨੇ ਯਾਰ।
ਸਹੀ ਹੈ ਥਾਣ ਤਾਂ।
ਡੱਬੀ ਕਿਹੜੀ ਦਿਖਾਇਓ ਡੱਬੇ ਰੇ
ਹੋ ਪਰਾਂ ਨੂੰ,
ਓ ਬਾਈ ਲਿਆਈ ਉਹਨਾਂ ਫੜ ਕੇ।
ਹੋ ਲਾਂਗੀ ਪਰਾਂ ਨੂੰ, ਪਰਾਂ ਜਾ ਬੜੀ। ਉਹ ਡੱਬੀ ਪੱਠ।
ਹੈ।
ਦੋਏ ਭੈਣਾਂ ਨੇ ਇੱਕ ਬੱਕਰੀ ਦੀਆਂ ਨੇ।
ਸਿੰਘ ਸਾਹਿਬ ਹੋ ਨਾ।
ਉਹ ਸਿੰਘ ਤਾਂ ਬਾਈ ਦੇ ਪੈ ਕੇ ਮੁੜਨਗੇ,
ਹੂੰ।
ਸਿੰਘ ਨਹੀਂ ਗਲਤ ਜਾਂਦੇ ਵੀਰੇ,
ਲੈ ਵੀਰੇ, ਆ ਗਈ ਉਹਦੀ ਖੀਰੀ ਆ।
ਬਾਲੇ ਦਾਬੇ ਨਹੀਂ ਚਾਹੀਦੇ। ਬਾਲਾ ਦਬਿਆ ਹਵਾ ਨਹੀਂ ਪੈਂਦੀ ਬੱਕਰੀ ਦੇ, ਚਿਚੜੀਆਂ ਲੱਗ।
ਠੀਕ ਹੁੰਦਾ।
ਇਹ ਤਾਂ ਬਹਿ ਕੇ ਮੁੜਦੇ ਨੇ।
ਕੀ ਇਹ ਇਹਦਾ ਪੁੱਛੋ ਦੋਨਾਂ ਦੇ, ਕਾਲੀ ਤੇ ਡੱਬੀ ਕੀ ਮੰਗਦੇ?
ਦੋਏ ਲੈਣੀਆਂ ਨੇ ਆਪਾਂ ਨੇ, ਕਿਹੜੀ ਲਵੀ ਆਪਾਂ?
ਨਾ, ਇੱਕ ਲੈਣੀ ਵੀ ਹੁਣ ਇਹਦਾ ਡੱਬੀ ਦਾ ਕਿੰਨਾ ਮੰਗਦੇ, ਕਾਲੀ ਦਾ ਕਿੰਨਾ?
ਦੋਨਾਂ ਦਾ ਵੀਰੇ ਪੈਂਤੀ ਹਜ਼ਾਰ।
ਅੱਛਾ,
ਇਹ ਬਣ ਗਿਆ
ਸਾਢੇ ਸਤਾਰਾਂ ਹਜ਼ਾਰ ਰੁਪਇਆ ਇੱਕ ਦਾ ਵੀਰੇ, ਕੋਈ ਲੈ ਲਾ ਦੋਵਾਂ ਚੋਂ ਜਿਹੜੀ ਤੈਨੂੰ ਚੰਗੀ ਲੱਗੀ।
ਸਤਾਰਾਂ ਸਤਾਰਾਂ ਹੋ ਗਿਆ।
ਹੋਰ
ਯਾਰ, ਦੇਖ ਕੇ ਕਰ ਲਓ, ਇੱਕ ਮੇਮਣੀ ਦੇ ਦੇ ਸਾਨੂੰ,
ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਲਓ, ਕਾਲੀ ਲਓ, ਡੱਬੀ ਲੈ ਲਓ
ਕਾਲੀਏ ਦੇ ਦੇ ਸਾਨੂੰ ਤਾਂ, ਕਾਲੀਏ ਦੇ ਸਾਨੂੰ ਤਾਂ ਨਾ। ਹਾਂਜੀ,
ਡੱਬੀ ਦਾ ਵੀ ਇੱਕੋ ਮੰਗਦੇ।
ਵੀਰੇ।
ਤੈਂ ਕੀ ਲੈਣੀ ਕਿਹੜੀ ਐ?
ਪਤਾ ਕੀ ਆ, ਦੋਵੇਂ ਪਿਓਰ ਨੇ।
ਡੱਬੀ ਡੱਬੀ
ਡੱਬੀ ਲੈਣੀ ਐ? ਉਰੇ ਆ ਮੇਰੇ ਡੱਬੀ ਦਾ, ਉਰੇ ਆ ਓਏ, ਜੇ ਦੇਣੀ ਐ ਜੱਚ ਕੇ ਦੇ ਗੱਲ, ਇਹ ਨਾ ਉਹ ਕਰਿਆ ਕਰ ਤੂੰ।
ਖਾਲੀ ਆ ਵੀਰੇ, ਹਲੇ ਬੱਚੀਆਂ ਨੇ
ਓਏ ਹਜੇ ਤਾਂ ਖੀਰੀ ਆ, ਜਮੀ ਕੱਚੀ ਆ।
ਬੱਚੀ ਆ, ਖੀਰ ਖੀਰੀ ਆ।
ਲੰਬੀ ਵੀ ਬਥੇਰੀ ਐ ਮੇਮਣੀ, ਉਹਦੇ ਨਾਲੋਂ ਲੰਬੀ ਐ,
ਫਾਇਦਾ ਇਹਦਾ ਭਰਾਉਣ ਦਾ, ਹਜੇ ਤਾਂ
ਰਾਜੂ, ਦੋਏ ਇੱਕ ਬੱਕਰੀ ਦੀਆਂ ਨੇ ਨੇਮਾ, ਦੋਏ ਭੈਣਾਂ ਨੇ।
ਉਹਦੇ ਨਾਲੋਂ ਲੰਬੀ। ਤੇਰੀਆਂ ਨੇ, ਤੇਰੀਆਂ ਨੇ।
ਹਾਂ
ਉਹ ਬਾਈ ਇੱਕ ਗੱਲ ਸੁਣੋ, ਮੈਂ ਕੋਈ ਜਾਣ ਬੁੱਝ ਕੇ ਨਹੀਂ ਕਹਿੰਦਾ। ਇਹ ਬੰਦਾ ਆਇਆ ਨਾਭੇ ਲੋ ਸਹੋਲੀ ਤੋਂ, ਇਹ ਖੁਦ ਬੱਕਰੀਆਂ ਆਪ ਚਾਰਦਾ, ਕੋਈ ਵਪਾਰੀ ਨਹੀਂ ਹੈਗਾ।
ਵਪਾਰੀ ਨਹੀਂ ਹੈਗਾ, ਇਹਦੀਆਂ ਆਪਦੀਆਂ ਸਾਡੇ ਨਾਲ ਲੈ ਕੇ ਆਇਆ।
ਇਹਨਾਂ ਨਾਲ ਗੱਡੀ ਚਾੜ ਕੇ ਲਿਆਇਆ ਹੋਏ। ਉਹ ਕੰਮ ਕਰ ਲੋ, ਨਾਲੇ ਸੱਪ ਮਰ ਜੇ ਨਾ ਰਹਿ ਜੇ ਸੋਟੀ।
ਬਸ ਬਸ ਬਸ।
ਬੰਦਾ ਹੈ ਗਰੀਬ, ਇਹ ਕਮਜ਼ੋਰੀਆਂ ਬਕਿਆਨੀਆਂ ਨੇ। ਪਾਠੇ ਵੇ ਦੀ ਚੁੱਪ ਕਰਕੇ ਦੀ ਚੰਗੀ ਬੱਕਰੀ ਦੀ ਲੈ ਜਾਓ। ਬੱਕਰੀਆਂ ਸਾਰੀਆਂ ਹੀ ਚੰਗੀਆਂ ਨੇ ਇਹਦੇ, ਮੈਂ ਪਿੰਡ ਦੇਖੀਆਂ ਨੇ। ਕੁੱਤੀ ਵੀ ਇੱਕ ਕਾਲੀ ਸ਼ਿਕਾਰ ਨੇ ਇਹਦੇ। ਹੋ ਸੂਏ ਤੇ ਦੇਖੀ ਜਿੱਥੇ ਤੇ ਸਾਨੂੰ ਚਾਹ ਬਣਾ ਕੇ ਪਈ ਤੀ। ਇਹ ਬੰਦਾ ਨਹੀਂ ਵੇਚਦਾ ਨਹੀਂ ਸੀ ਛੇਤੀ, ਕੋਈ ਸੌ ਤਰ੍ਹਾਂ ਦੀਆਂ ਚਲੋ
ਹੁੰਦਾ ਬਈ ਇਹਨਾਂ ਦਾ ਇਸੇ ਦੀ ਕੰਮ ਆ ਵਿਚਾਰੇ ਦਾ।
ਮਜਬੂਰੀਆਂ ਹੁੰਦੀਆਂ ਨੇ ਬੰਦੇ ਨੂੰ।
ਕਣਕ ਕੱਲਾ ਲੈਣਾ ਭਾਈ,
ਇਹ ਮੈਥੋਂ ਤਸੱਲੀ ਲੈ ਬੱਕਰੀਆਂ ਦੀਆਂ ਬੰਦੇ ਦੀਆਂ ਚੰਗੀਆਂ ਨੇ।
ਕਣਕ ਕੱਲਾ ਲੈਣ ਦਾ ਵੀਰੇ, ਇੱਕ ਅੱਧਾ ਪਸ਼ੂ ਵੇਚ ਕੇ ਲੈਣੇ ਆ ਇਹ ਬੱਕਰੀਆਂ ਵਾਲੀ, ਸਿੱਧੀ ਗੱਲ ਆ ਕੀ ਲੁੱਕ ਚੋਰੀ ਵਾਲੀ ਗੱਲ ਥੋੜੀ ਆ।
ਆ ਮੈਂ ਵੀ ਹੁਣ ਦੋ ਮੇਮਣੇ ਕੱਲ ਵੇਚੇ ਨੇ, ਦੋ ਹੋਰ ਵੇਚੂਗਾ, ਕਣਕ ਲਊਂਗਾ ਤਾਂ ਸਾਲ ਭਰ ਦੀ ਬਈ,
ਹਾਂ
ਤਾਂ ਵੇਚਣ ਆ ਗਿਆ ਵਿਚਾਰਾ।
ਦੋ ਢੋਲ ਭਰਾਂਗੇ ਬਈ। ਲੰਬੀ ਬਹੁਤ ਹੈ ਪਰ ਮੇਮਣੀ। ਥਣ ਥੁਣ ਬਈ ਇਹਦੇ ਕਿਆ ਬਾਤ ਹੈ।
ਹਾਂ, ਸਿਰੇ ਦਿਨ ਰਾਤੀ ਦੇਖ ਤੂੰ
ਰਾਜੂ, ਜਿਹੜੀ ਆ ਬੱਕਰੀ ਤੂੰ ਲੱਗਿਆ ਡੱਬੀ, ਇਹ ਮਰ ਗਈ ਆ ਇਹਨਾਂ ਦੀ ਮਾਂ।
ਹਾਂ ਆ ਜਿਹੜੀ ਆ ਹੁਣ ਦਵਾਈਆਂ ਮੈਂ ਸਤਾਈ ਹਜ਼ਾਰ ਦੀ।
ਹਾਂ, ਨੇਮ ਵਰਗੇ ਇੱਕਣੇ ਥਣ ਨੇ ਬੱਕਰੀ ਦੇ ਲੱਗੇ ਵੇ।
ਅੱਛਾ ਖੀਰੀ ਆ ਬਈ।
ਹੋਰ ਹੋਰ
ਯਾਰ, ਖੀਰੀ ਆ ਬਈ, ਜਮਾ ਕੱਚੇ ਦੁੱਧ ਦੇ
ਹਾਂ
ਕੰਨ ਕੁੰਨ ਬਹੁਤ ਲੱਗਿਆ।
ਇਹ ਕਣਕ ਲੈਣੀ ਆ ਵਿਚਾਰੇ ਨੇ, ਤਾਂ ਕਰਕੇ ਵੇਚਣ ਆ ਗਿਆ।
ਨਹੀਂ ਆਪਾਂ ਸੱਚਾਈ ਆ ਇਹ ਨਾ ਕਹੋ ਵੀ ਕੋਈ
ਦੇਖ ਲਓ ਭਾਈ, ਇਹ ਲੈਣੀ ਹੈ ਜਾਂ ਇਹ ਲੈਣੀ ਹੈ।
ਦੋਏ ਪੱਠੇ ਵਧੀਆ ਨੇ।
ਜਿਹਦੇ ਕੋਲੇ ਬੱਕਰੀਆਂ ਚਾਰਦਾ ਬੰਦਾ ਹੁੰਦਾ ਵੀਰੇ, ਇੱਕ ਬੱਕਰੀ ਵਿੱਚ
ਲੈਣੀ ਤਾਂ ਪੈਂਤੀ ਵਾਲੇ ਮੰਗਦਾ।
ਪੈਸੇ ਤਾਂ ਆਪਾਂ ਆਪਦੇ ਹਿਸਾਬ ਨਾਲ ਲਾਵਾਂਗੇ।
ਤੇ ਉਹੀ ਉਹੀ ਕੀਤਾ,
ਉਹਨੇ ਤਾਂ ਉੱਥੇ ਉਹ ਨੂਣ ਲਿਆਉਣਾ, ਉੱਥੇ ਉਹ ਤੇਲ ਲਿਆਉਣਾ।
ਉੱਥੇ ਸਭ ਕੁਝ ਉੱਥੇ ਹੀ ਕਰ।
ਫੇਰ ਤਾਂ ਕੱਢੋ ਸਾਈ, ਮੈਂ ਪੁੱਛ ਲੈਣਾ।
ਹੈਂ, ਆ ਜਾ ਉਰੇ ਆ ਜਾ,
ਓਏ ਇੱਧਰ ਨੂੰ ਇਹਦਾ ਤੇ ਖੂੰਜੇ ਚ
ਖੂੰਜੇ ਚ ਆ ਜਾ।
ਉਹ ਹੋਰ ਕਿੱਥੇ ਓ ਬਾਈ
ਉਹ ਤੂੰ ਨਹੀਂ ਨਹੀਂ, ਖੜਾ ਹੋ, ਓ ਖੜਾ ਹੋ ਜਾ।
ਨਹੀਂ ਕਰ ਤੂੰ ਦੇ ਦੇ ਯਾਰ, ਕਮਾਲ ਹੈ ਇੱਕ ਤਾਂ।
ਕਰਨ ਦੇ,
ਤੈਨੂੰ ਨਹੀਂ ਕਹਿੰਦਾ ਉਹਨੂੰ ਕਹਿੰਦਾ। ਖੜਾ ਹੋ, ਖੜਾ।
ਨਹੀਂ ਦੇ ਦੇ ਮਰਜ਼ੀ,
ਇਹੀ ਜੀ ਗੱਲ ਚ ਕੀ ਆ? ਓ ਯਾਰ ਕਮਾਲ ਕਰਦਾ ਯਾਰ।
ਤੂੰ ਜੋ ਮਰਜ਼ੀ।
ਨਹੀਂ, ਜੋ ਮਰਜ਼ੀ ਨੂੰ ਪੰਜ ਹਜ਼ਾਰ ਦੀ ਫੜਾ ਦਿੰਦੇ ਅਸੀਂ ਤਾਂ।
ਆਏ ਨਹੀਂ ਹੈਗੀ ਗੱਲ ਯਾਰ, ਤੇਰੀ ਚੀਜ਼ ਆਏ ਨਹੀਂ।
ਨਹੀਂ ਨਹੀਂ, ਤੁਸੀਂ ਉਹ ਕਰਦੇ ਹੋ ਸੌਦਾ ਮੈਂ।
ਬਾਈ ਉਹ ਦਿੰਦੇ ਨੇ ਅੱਠ ਹਜ਼ਾਰ, ਜਿਹੜੀ ਗੱਲ ਅਗਲੇ ਨੇ ਕਹੀ ਹੈ।
ਹਾਂ,
ਹੁਣ ਤੁਸੀਂ ਦੱਸੋ ਕਿਵੇਂ ਕਰਨਾ,
ਦੱਸ ਬਈ।
ਹੋਰ ਕਿਵੇਂ ਕਿੱਥੇ ਵੇਚਣੀ ਹੈ, ਕੋਈ ਰਸਤੇ ਤਾਂ ਪਾਓ।
ਚੱਲ ਇੱਕੋ ਗੱਲ ਤੋਂ ਬਾਈ, ਮੈਂ ਇੰਨੇ ਦੇਊਂਗਾ, ਇਹ ਤੋਂ ਘੱਟ ਨਹੀਂ ਦਿੰਦਾ। ਇੱਕ ਗੱਲ ਕਰ ਦੇ, ਇਹ ਵੀ ਕਰ ਦਿੰਦਾ।
ਹਾਂ ਬਾਬੂ ਜੀ ਦੀ ਗੱਲ ਸਹੀ ਹੈ।
ਸੋਲਾਂ ਹਜ਼ਾਰ ਦੀ ਲੈ ਜਾਓ ਯਾਰ, ਮੈਂ ਦੱਸਦਾ ਤੁਹਾਨੂੰ। ਛੱਡੋ ਸਾਢੇ ਸਤਾਰਾਂ ਨੂੰ।
ਹੈਂ
ਲਿਆਉਣੀ ਦੇਖਣੇ, ਮੈਂ ਕਿਹੜਾ ਮਾਰਾਂ ਨੇ ਤੇ ਨੰਬਰ ਦੇ ਦੇ।
ਕੀ ਕਰਾਂ ਬਾਈ ਕੁਛ?
ਕਰਕੇ ਦੇਖ ਲੈ, ਕੋਈ ਨਹੀਂ, ਕੀ ਕਰਨਾ।
ਨੌ ਦੀ ਦਿੰਨੇ, ਸਾਢੇ ਨੌ ਦੀ ਦਿੰਨੇ, ਪੂਰੀ ਦਸ ਦੀ ਦਿੰਨੇ, ਹੁਣ ਦੱਸ ਕੀ ਕਰਾਂ?
ਤੈਨੂੰ ਵੀ ਪਤਾ ਪੱਠਾ ਕੀ।
ਫਿਰ ਸੋਲਾਂ ਦੀ ਵੀ ਨਹੀਂ ਹੈਗੀ।
ਜਾਂ ਪੰਦਰਾਂ ਦੀ ਲੈ ਜਾ, ਸੋਲਾਂ ਦੀ ਨਹੀਂ।
ਕੱਚੀ ਗੱਲ ਨਾ ਕਰੋ, ਵਪਾਰੀ ਨਹੀਂ ਮਾਰਨਾ, ਉਹਨਾਂ ਨੇ ਨਵੀਂ ਪਾਲਣੀ ਹੈ।
ਅਸੀਂ ਤਾਂ ਊਂ ਜਵਾਕ ਆ ਕੋਈ।
ਜਾਂ ਪੰਦਰਾਂ ਦੀ ਲੈ ਜਾ ਯਾਰ, ਜੇ ਸੋਲਾਂ ਦੀ ਨਹੀਂ ਹੈਗੀ ਬਸ।
ਨਹੀਂ ਨਹੀਂ ਬਈ,
ਕਾਲੇ ਗੱਲ ਕੋਈ ਰਸਤੇ ਪਾ।
ਨਹੀਂ
ਜਾਂ ਚੌਦਾਂ ਦੀ ਲੈ ਜਾ।
ਹਾਂ ਮਰਜ਼ੀ ਉਹਨਾਂ ਦੀ, ਕਾਲੀ ਫੜ ਲੈਣ, ਮਰਜ਼ੀ ਚਿੱਟੀ ਫੜ ਲੈਣ, ਦੋਵਾਂ ਚੋਂ ਜਿਹੜੀ ਚੰਗੀ ਆ ਉਹ ਫੜ ਲੈਣਗੇ।
ਸਾਢੇ ਦਸ ਦੀ ਪਾ ਦੇ ਯਾਰ।
ਸ਼ਾਬਾਸ਼। ਜਾਂ ਜਿਹੜੀ ਬਾਬੂ ਨੇ ਉਹ ਬੰਦਾ ਇਹਨਾਂ ਨਾਲ ਦਾ ਨਹੀਂ, ਉਹਨੇ ਇੱਕ ਸਾਂਝੀ ਗੱਲ ਕਰਤੀ।
ਠੀਕ ਹੈ ਨਾ, ਮੈਂ ਤਾਂ ਮੇਰਾ ਮੇਰਾ ਤਾਂ ਮਲੋਟ ਕੋਲੇ ਪਿੰਡ ਆ।
ਨਾ ਕੋਈ ਨਾ ਬਾਈ, ਕੋਈ
ਇਹ ਤਾਂ ਇੱਧਰ ਰਹਿ ਗਿਆ, ਆਪਣੇ ਟਾਪੂ ਤਾਂ ਇੱਧਰ ਰਹਿ ਗਿਆ।
ਉਹ ਛੱਡ ਸਾਰੀਆਂ ਗੱਲਾਂ ਕਾਲੇ, ਕਿ ਉਹਨੂੰ ਵੀ ਨਹੀਂ ਮੈਂ ਗਰੀਬ ਨੂੰ ਮਾਰ ਪਾਉਂਦਾ ਨਾ ਉਹਨਾਂ ਨੂੰ।
ਹਾਂ ਹਾਂ,
ਬਾਈ ਕਰ ਸੁਣ ਲੈ, ਨਾ ਮੈਂ ਪੁੱਛਾਂ, ਬਸ ਵੇਚ।
ਗਿਆਰਾਂ ਹਜ਼ਾਰ।
ਨਹੀਂ, ਕੋਈ ਨਾ ਵੀਰੇ, ਕੋਈ ਨਾ।
ਚੱਲ ਲਿਆ ਬਾਈ ਰਾਜੂ, ਰਹਿਣ ਦੇ। ਨਹੀਂ ਨਹੀਂ, ਰਹਿਣ ਦੇ ਫਿਰ, ਰਹਿਣ ਦੇ।
ਦੇਖ ਲੈ ਬਾਈ, ਗਿਆਰਾਂ ਹਜ਼ਾਰ ਦੀ ਦੇ ਦੇ।
ਨਹੀਂ ਨਹੀਂ, ਬਸ ਇਹ ਤੋਂ ਬਾਅਦ ਨਹੀਂ ਫਿਰ ਰਹਿਣ ਦੇ।
ਹੈਂ,
ਆ ਦੇ ਦੇ ਹੋਰ ਇਹ ਚ ਕੀ ਹੈਗਾ।
ਨਹੀਂ
ਕੋਈ ਨਹੀਂ, ਸਾਨੂੰ ਵੀ ਨਹੀਂ ਭੁੱਖਦੀ।
ਨਹੀਂ, ਕੋਈ ਨਹੀਂ, ਫਿਰ ਨਹੀਂ ਪੁੱਗਦੀ, ਆਪਾਂ ਹੋਰ ਦੇਖ ਲੈਂਦੇ ਰਾਜੂ, ਕੋਈ ਨਹੀਂ, ਜ਼ਰੂਰੀ ਹੈ।
ਬਹੁਤ ਕੀ ਲਾਤਾ ਵੀਰੇ, ਕੌਣ ਦਿੰਦਾ ਐਡੀ ਪੱਠ ਗਿਆਰਾਂ ਹਜ਼ਾਰ ਦੀ?
ਕੋਈ ਗੱਲ।
ਰਾਜੂ, ਨਹੀਂ ਆਪਾਂ ਨੂੰ।
ਉਹਦਾ ਵਿਚਾਰੇ ਨੇ ਆਪਣੇ ਤੇ ਭਰੋਸਾ ਕਰਿਆ ਸੀ।
ਹਾਂ, ਇਹ ਨਾ ਕਹੋ ਤੁਸੀਂ। ਹਾਂ, ਇਹ ਮਜਬੂਰੀ ਨੂੰ ਵੇਚਦਾ, ਐਡੀ ਪੱਠ ਪਾਲੀ ਕਿੱਥੇ ਵੇਚਦਾ? ਛੇ ਮਹੀਨਿਆਂ ਨੂੰ ਭੈਣ ਚੋਦ ਦੀ ਸ- ਸਮਰ ਜੂ।
ਬਾਈ ਇੱਧਰ ਹੋਰ ਆ ਜਾਓ, ਮੈਂ ਹੋਰ ਤਾਂ ਦਿਖਾਵਾਂ ਭੱਜੋ ਨਾ। ਨਾ ਆਵਾਂ ਫਿਰ ਮੈਂ। ਚੰਗਾ।
ਦੇ ਆਓ।